Vivek Gupta ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ,
ਜੈ ਸ਼੍ਰੀ ਰਾਮ।
ਸਤਿ ਸ਼੍ਰੀ ਅਕਾਲ ਜੀ, ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ।
ਵਿਵੇਕ ਜੀ, ਇੱਕ ਤੁਸੀਂ ਕਾਰਜ ਕਰ ਰਹੇ ਹੋ
ਹਾਂਜੀ
ਆਪਣੇ ਸਮਾਜ ਦੇ ਵੱਖ-ਵੱਖ ਜਿਹੜੇ ਲੋਕਾਂ ਲੋਕ ਆ ਗੜ੍ਹਦੀਵਾਲਾ ਦੇ ਗੜ੍ਹਦੀਵਾਲਾ ਦੇ ਆਲੇ ਦੁਆਲੇ ਦੇ, ਤੁਸੀਂ ਇੱਕ ਯਾਤਰਾ ਸ਼ੁਰੂ ਕੀਤੀ ਆ, ਬੱਸ ਲੈ ਕੇ ਜਾਂਦੇ ਤੁਸੀਂ ਵੱਖ-ਵੱਖ ਤੀਰਥ ਸਥਾਨਾਂ ਤੇ, ਤੇ ਉਹਦੇ ਬਾਰੇ ਜ਼ਰੂਰ ਦੱਸਿਓ ਸਾਨੂੰ ਵੀ ਉਹ ਕਿੱਦਾਂ ਦਿਮਾਗ ਦੇ ਵਿੱਚ ਕਿੱਦਾਂ ਉਹ ਕਾਢ ਆਈ ਜਾਂ ਕਿੱਦਾਂ ਪ੍ਰੇਰਨਾ ਮਿਲੀ ਕਿਸੇ ਤੋਂ ਜਾਂ ਕਿੱਦਾਂ ਆਇਆ ਮਨ ਦੇ ਵਿੱਚ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਭਾਜੀ। ਦੇਖੋ ਰੰਮੀ ਭਾਜੀ, ਗੱਲ ਹੈਗੀ ਇਦਾਂ, ਇਹ ਮੇਰਾ ਸ਼ੁਰੂ ਤੋਂ ਹੀ ਹਰੇ ਰਾਮਾ ਯਾਤਰਾ ਸੰਘ ਦੇ ਨਾਂ ਤੇ ਹੈਗਾ।
ਹਰੇ ਹਰੇ ਰਾਮ ਯਾਤਰਾ।
ਇਹ ਮੇਰੇ ਦਿਮਾਗ 'ਚ ਬੜੇ ਚਿਰਾਂ ਤੋਂ, ਤਕਰੀਬਨ ਦਸ ਕੁ ਸਾਲ ਤੋਂ ਚੱਲਦੀ ਪਈ ਸੀਗੀ, ਕਿਉਂਕਿ ਮੈਂ ਤਾਂ ਜਾਂਦਾ ਰਹਿੰਦਾ ਜੀ ਯਾਤਰਾ ਤੇ।
ਹੂੰ ਓਕੇ।
ਤੇ ਮੇਰੇ ਮਨ 'ਚ ਇਹ ਵੀ ਸੀਗਾ ਵੀ ਮੈਂ ਇੱਥੋਂ ਵੀ ਲੋਕਾਂ ਨੂੰ, ਜਿੱਦਾਂ ਆਪਣੇ ਸਾਡੇ ਹੁਸ਼ਿਆਰਪੁਰ ਜ਼ਿਲ੍ਹੇ ਤੋਂ ਵੀ ਬੱਸਾਂ ਜਾਂਦੀਆਂ, ਦਸੂਹੇ ਤੋਂ ਵੀ ਜਾਂਦੀਆਂ ਸੀ, ਟਾਂਡੇ ਤੋਂ ਵੀ ਜਾਂਦੀਆਂ ਸੀ, ਗੜ੍ਹਦੀਵਾਲਾ ਤੋਂ ਵੀ ਜਾਂਦੀ ਸੀ, ਪਰ ਸਾਲ ਦੀ ਇੱਕ ਅੱਧੀ ਬੱਸ, ਤੇ ਰੂਟੀਨ 'ਚ ਕੋਈ ਨਹੀਂ ਜਾਂਦੀ ਸੀ।
ਹੂੰ ਓਕੇ ਓਕੇ।
ਤੇ ਮੈਨੂੰ ਭਗਵਾਨ ਵੱਲੋਂ ਕਹਿ ਲਓ ਜਾਂ ਕਿੱਦਾਂ ਵੀ ਮੈਨੂੰ ਹੁਕਮ ਹੋਇਆ ਵੀ ਆਪਾਂ ਵੀ ਇੱਥੋਂ ਕੋਈ ਨਾ ਕੋਈ ਇੱਦਾਂ ਦਾ ਹੀਲਾ ਕਰੀਏ ਵੀ ਜਿਹੜੇ ਬੰਦੇ ਹੁਸ਼ਿਆਰਪੁਰੋਂ ਜਾਂ ਫਗਵਾੜੇ ਤੋਂ, ਲੁਧਿਆਣੇ ਤੋਂ ਨਹੀਂ ਜਾ ਸਕਦੇ, ਉਹ ਆਪਣੇ ਸ਼ਹਿਰ ਤੋਂ ਹੀ ਵੱਖ-ਵੱਖ ਗੁਰੂ ਧਾਮਾਂ ਦੇ ਦਰਸ਼ਨ ਕਰਕੇ ਆਪਣੇ ਸ਼ਹਿਰ 'ਚ ਹੀ ਵਾਪਸ ਆ ਸਕਣ।
ਹੂੰ ਹੂੰ ਹੂੰ
ਤੇ ਮੈਨੂੰ ਬਸ ਇੱਦਾਂ ਹੀ ਪ੍ਰੇਰਨਾ ਹੋਈ ਜੀ। ਉਹ ਫਿਰ ਮੈਨੂੰ ਮੇਰੇ ਵੱਡੇ ਭਰਾ ਜੀ ਕਹਿ ਲਓ, ਹੁਸ਼ਿਆਰਪੁਰ ਤੋਂ ਹੈਗੇ ਆ ਮਰਵਾਹਾ ਸਾਹਿਬ, ਉਹਨਾਂ ਨੂੰ ਸੱਤ ਅੱਠ ਸਾਲ ਹੋ ਗਏ ਆ ਇਹੀ ਕੰਮ ਕਰਦਿਆਂ ਨੂੰ, ਤੇ ਮੈਨੂੰ ਉਹਨਾਂ ਦੀ ਪ੍ਰੇਰਨਾ ਸਦਕਾ ਇਹ ਮੌਕਾ ਮਿਲਿਆ ਤੇ ਮੈਂ ਹੁਣ ਇਹ ਕੰਸੈਪਟ ਲੈ ਕੇ ਆਇਆ ਇਸ।
ਓਕੇ। ਹੂੰ ਇਹ ਮਤਲਬ ਕਿੱਦਾਂ ਲੈ ਕੇ ਜਿੱਦਾਂ ਇੱਥੋਂ ਗੜ੍ਹਦੀਵਾਲਾ ਤੋਂ ਕਿੰਨੇ ਸੀਟਡ ਬੱਸ ਹੁੰਦੀ ਆ, ਕਿੱਦਾਂ ਲੈ ਕੇ ਜਾਂਦੇ ਆ ਤੇ ਕਿਹੜੇ ਕਿਹੜੇ ਸਥਾਨਾਂ ਦੇ ਉੱਪਰ ਤੁਸੀਂ ਲੈ ਕੇ ਜਾਂਦੇ ਤੇ ਉਹਦਾ ਕਿਰਾਇਆ ਵਗੈਰਾ ਕਿੱਦਾਂ ਹੁੰਦਾ ਸਾਰਾ?
ਇਹ ਭਾਜੀ ਰਮੀ, ਹਾਂਜੀ ਰਮੀ ਭਾਜੀ, ਇੱਦਾਂ ਆ, ਆਪਾਂ ਸਵਾਰੀਆਂ ਦੇ ਹਿਸਾਬ ਨਾਲ ਕਰ ਲਈਦੀਆਂ। ਜੇ ਸਾਡੇ ਕੋਲ ਘੱਟ ਸਵਾਰੀਆਂ ਹੋਣ ਆਪਾਂ ਛੋਟੀ ਕਰ ਲਈਦੀ ਆ, ਜ਼ਿਆਦਾ ਸਵਾਰੀਆਂ ਹੋਣ ਆਪਾਂ ਵੱਡੀ ਕਰ ਲਈਦੀ ਆ।
ਹੂੰ
ਸਾਡਾ ਮੇਨ ਮਕਸਦ ਇਹ ਆ ਵੀ ਜੇ ਸਾਡੇ ਕੋਲ ਸਵਾਰੀਆਂ ਘੱਟ ਹੋਣ ਨਾ, ਅਸੀਂ ਛੋਟੀ ਬੱਸ ਕਰ ਲਈਦੀ ਆ। ਅਸੀਂ ਆਪਣਾ ਪ੍ਰੋਫਿਟ ਨਹੀਂ ਦੇਖੀਦਾ ਉਹ 'ਚ ਵੀ ਸਾਨੂੰ ਕੁਝ ਬਚਦਾ ਕਿ ਨਹੀਂ ਬਚਦਾ।
ਹੂੰ ਹੂੰ ਹੂੰ
ਅਸੀਂ ਲੋਕਾਂ ਦੀ ਆਸਥਾ ਦੇਖੀਦੀ ਆ ਵੀ ਲੋਕਾਂ ਨੇ ਆਸਥਾ ਲੈ ਕੇ ਇੱਕ ਸਾਡੇ ਤੇ ਯਕੀਨ ਕਰਕੇ, ਇੱਕ ਆਪਣੇ ਭਗਵਾਨ ਤੇ ਫੇਥ ਕਰਕੇ ਕਿ ਇਸ ਦਿਨ ਨੂੰ ਅਸੀਂ ਉਸ ਯਾਤਰਾ ਤੇ ਜਾਣਾ ਆ, ਤੇ ਅਸੀਂ ਕੋਸ਼ਿਸ਼ ਕਰੀਦੀ ਆ ਕਿ ਉਸ ਦਿਨ ਆਪਾਂ ਉਹਨਾਂ ਦੀ ਉਮੀਦਾਂ ਤੇ ਖਰਾ ਉਤਰ ਸਕੀਏ।
ਹੂੰ ਹੂੰ ਸਹੀ।
ਤੇ ਫਿਰ ਆਪਾਂ ਛੋਟੀ ਬੱਸ ਸਾਨੂੰ ਚਾਹੇ ਜੰਮੂ ਤੋਂ ਮਿਲ ਜਾਵੇ, ਜਾਂ ਸਾਨੂੰ ਬਠਿੰਡਿਓਂ ਮਿਲ ਜਾਵੇ, ਜਾਂ ਸਾਨੂੰ ਖਨੌੜੀ ਤੋਂ ਮਿਲ ਜਾਵੇ, ਜਾਂ ਸਾਨੂੰ ਚੰਡੀਗੜ੍ਹੋਂ ਮਿਲ ਜਾਵੇ, ਆਪਾਂ ਕਰ ਲਈਦੀ ਹੈ।
ਗੁਪਤਾ ਸਾਹਿਬ, ਕਈ ਗਰੀਬ ਵੀ ਹੁੰਦੇ ਹੋਣੇ ਆ ਜਿਨ੍ਹਾਂ ਕੋ ਕਹਿ ਲਓ ਵੀ ਬੱਸ ਦਾ ਕਿਰਾਇਆ ਨਹੀਂ ਦੇ ਸਕਦੇ ਹੋਣੇ, ਉਹਨਾਂ ਦਾ ਕਿੱਦਾਂ ਫਿਰ?
ਹਾਂਜੀ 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 ਹਾਂਜੀ, ਉਹਨਾਂ ਨੂੰ ਵੀ ਲੈ ਕੇ ਜਾਈਦਾ ਜੀ। ਜਿਨ੍ਹਾਂ ਦੇ ਦਰਸ਼ਨ ਦਿਦਾਰੇ ਕਰਨ ਦੀ ਮਹਾਰਾਜ ਦੀ ਹੈਗੇ ਦਰਸ਼ਨ ਪੂਰੀ ਚਾਹਤ ਆ, ਉਹਨਾਂ ਨੂੰ ਵੀ ਲੈ ਕੇ ਜਾਈਦਾ ਜੀ।
ਹੂੰ
ਸਾਡੇ ਵੱਲੋਂ ਕੋਈ ਨਾ ਨਹੀਂ, ਉਹਨਾਂ ਨੂੰ ਵੀ ਅਸੀਂ ਲੈ ਕੇ ਜਾਂਦੇ ਹਾਂ, ਉਹਨਾਂ ਦੀ ਫ੍ਰੀ ਸੇ।
ਉਹਨਾਂ ਨੂੰ ਫ੍ਰੀ ਸੇਵਾ?
ਮਤਲਬ ਜਾ ਸਕਦੇ ਆ ਉਹ,
ਹਾਂ ਬਿਲਕੁਲ ਜਾ ਸਕਦੇ ਆ ਜੀ, ਕੋਈ ਨਾ ਨਹੀਂ ਹੈ।
ਤੇ ਕਿੱਥੇ ਕਿੱਥੇ ਲੈ ਕੇ ਜਾਂਦੇ, ਕਿਹੜੇ ਕਿਹੜੇ ਤੀਰਥ ਸਥਾਨ ਜਿਹੜੇ?
ਫਿਲਹਾਲ ਦੇਖੋ ਜੀ, ਆਪਾਂ ਅਯੋਧਿਆ, ਹਰਿਦੁਆਰ, ਨੇਮੀ ਸ਼ਰਨ, ਚਿੱਤਰਕੂਟ, ਬ੍ਰਿੰਦਾਵਨ, ਬਰਸਾਨਾ, ਕਾਸ਼ੀ, ਪ੍ਰਯਾਗਰਾਜ, ਖਾਟੂ ਸ਼ਾਮ ਜੀ, ਸਾਲਾਸਰ, ਮਹਿੰਦੀਪੁਰ, ਇਹ ਟੂਰ ਮੈਂ ਲਾ ਚੁੱਕਾ।
ਅੱਛਾ। ਤੇ ਕਿੰਨੇ ਕੁ ਦਿਨ ਦਾ ਟੂਰ ਹੁੰਦਾ ਇਹ?
ਇਹ ਭਾਜੀ ਇੱਕ ਦਿਨ ਦਾ ਵੀ ਹੁੰਦਾ, ਤਿੰਨ ਦਿਨ ਦਾ ਵੀ ਹੁੰਦਾ, ਪੰਜ ਦਿਨ ਦਾ ਵੀ ਹੁੰਦਾ, ਹਾਂ ਦਸ ਦਿਨ ਦਾ ਵੀ ਹੁੰਦਾ।
ਲਗਭਗ ਮਤਲਬ ਵੱਖਰੇ ਵੱਖਰੇ।
ਤੇ ਹੁਣ ਅਸੀਂ ਸਤੰਬਰ 'ਚ ਓਂਕਾਰੇਸ਼ਵਰ, ਉਜੈਨ, ਖਾਟੂ ਸ਼ਾਮ, ਸਾਲਾਸਰ, ਮਹਿੰਦੀਪੁਰ, ਬ੍ਰਿੰਦਾਵਨ, ਬਰਸਾਨਾ ਦਾ ਪਲਾਨ ਕਰ ਰਹੇ ਹਾਂ। ਤੇ ਹੋ ਸਕਦਾ ਮਹਾਰਾਜ ਨੇ ਚਾਹਿਆ ਤੇ ਨਵੰਬਰ 'ਚ ਆਪਾਂ ਨੇਪਾਲ ਦਾ ਟੂਰ ਵੀ ਲਾਵਾਂਗੇ।
ਕਿੱਦਾਂ ਦਾ ਹੁੰਗਾਰਾ ਕਿੱਦਾਂ ਦਾ ਮਿਲਦਾ ਪਿਆ ਸ਼ਹਿਰ
ਬਹੁਤ ਵਧੀਆ ਰਿਸਪੌਂਸ ਆ ਭਾਜੀ, ਬਹੁਤ ਵਧੀਆ ਸਾਡਾ। ਅਸੀਂ ਇਕੱਲੇ ਗੜ੍ਹਦੀਵਾਲਾ ਤੋਂ ਨਹੀਂ, ਸਾਡੇ ਕੋਲ ਫਗਵਾੜੇ ਤੋਂ ਵੀ ਸਵਾਰੀਆਂ ਆਉਂਦੀਆਂ ਜੀ, ਹੁਸ਼ਿਆਰਪੁਰ ਤੋਂ ਵੀ ਆਉਂਦੀਆਂ, ਜਲੰਧਰ ਤੋਂ ਵੀ ਆਉਂਦੀਆਂ, ਲੁਧਿਆਣੇ ਤੋਂ ਵੀ ਆਉਂਦੀਆਂ।
ਹੂੰ
ਉਹ ਜਿੱਥੋਂ ਜਿੱਥੋਂ ਸਾਨੂੰ ਡਰੋਪ ਪੁਆਇੰਟ ਅਸੀਂ ਬਣਾ ਲਈਦੇ ਆ, ਉੱਥੋਂ ਉੱਥੋਂ ਸਵਾਰੀਆਂ ਹੀ ਚੱਕਦੇ ਜਾਈਦਾ, ਉੱਥੇ ਉੱਥੇ ਹੀ ਲਾਂਦੇ ਆਈਦਾ।
ਕਦੀ ਕੋਈ ਪਰੇਸ਼ਾਨੀ ਤਾਂ ਨਹੀਂ ਕੋਈ? ਮੰਨ ਲਓ ਇੱਕ ਜਿੱਦਾਂ ਕਹਿ ਲਓ ਕਿ ਕਈ ਵਾਰ ਇੱਦਾਂ ਵੀ ਹੋਇਆ ਕਦੀ ਬੱਸ ਖਾਲੀ ਲੈ ਕੇ ਜਾਣੀ ਪਈ ਹੋਵੇ, ਕਿਰਾਇਆ ਵੀ ਨਾ ਪੂਰਾ ਹੋਵੇ?
ਨਹੀਂ ਫਿਲਹਾਲ ਨਹੀਂ, ਇੱਦਾਂ ਦਾ ਫਿਲਹਾਲ ਕੋਈ ਮਹਾਰਾਜ ਨੇ ਹਜੇ ਤੱਕ ਆਣ ਨਹੀਂ ਦਿੱਤਾ।
ਹੂੰ
ਦੇਖੋ ਰੰਮੀ ਭਾਜੀ, ਗੱਲ ਹੈਗੀ ਆ ਇਹ ਸਾਰੀ ਜਿਹੜਾ ਕੰਮ ਹੈ ਸ਼ਰਧਾ ਤੇ ਯਕੀਨ ਦਾ ਆ, ਤੇ ਆਪਾਂ ਉਸ ਪਰਮਾਤਮਾ ਦੇ ਡੋਰ ਛੱਡੀ ਆ ਜੀ, ਨਾ ਉਹ ਸਾਡੀ ਅੱਜ ਤੱਕ ਪਿੱਠ ਲੱਗਣ ਦਿੱਤੀ ਆ, ਤੇ ਉਮੀਦ ਕਰਦੇ ਆ ਕਿ ਨਾ ਉਹਨੇ ਗਾਂਹ ਸਾਨੂੰ ਲੱਗਣ ਦੇਣੀ।
ਪਰਮਾਤਮਾ ਬਿਲਕੁਲ। ਹੂੰ
ਗੁਪਤਾ ਸਾਹਿਬ, ਜਿੱਦਾਂ ਸਾਨੂੰ ਪਤਾ ਤੁਹਾਡੀ ਆਪਣੀ ਮੋਬਾਈਲਾਂ ਦੀ ਦੁਕਾਨ ਆ, ਦੁਕਾਨਦਾਰੀ ਦਾ ਕੰਮ ਆ, ਤੇ ਜਦੋਂ ਯਾਤਰਾ ਤੇ ਜਾਣਾ ਨਾਲ ਜਾਣਾ ਪੈਂਦਾ ਹੋਣਾ, ਤੇ ਪਿੱਛੋਂ ਕੰਮਕਾਰ ਸਾਰਾ ਛੱਡ ਕੇ ਹੀ ਜਾਣਾ ਪੈਂਦਾ ਹੋਣਾ,
ਹਾਂਜੀ ਹਾਂਜੀ ਬਿਲਕੁਲ ਜੀ, ਬਿਲਕੁਲ। ਹਾਂਜੀ ਬਿਲਕੁਲ ਚਾਹੀਦਾ ਜੀ, ਹਾਂ ਜਾਣਾ ਪੈਂਦਾ, ਬਿਲਕੁਲ ਬਿਲਕੁਲ।
ਬਿਲਕੁਲ।
ਤੇ ਫਿਰ ਉਹ ਫਿਰ ਆਪਣਾ ਕਿੱਦਾਂ ਕਾਰ ਮਤਲਬ ਸਰਦਾ?
ਭਾਜੀ ਦੇਖੋ ਹੁਣ ਕਹਿੰਦੀ ਹੈ ਜਾਂ ਪੇ ਰਾਹ ਪਈ ਜਾਣੀ ਹੈ ਜਾਂ ਬਾਹ ਪਈ ਜਾਣੀ ਹੈ।
ਹੂੰ ਹੂੰ
ਜੇ ਹੁਣ ਉਸ ਦੇ ਰਾਹ ਤੇ ਤੁਰੇ ਹੀ ਪਏ ਆ ਤੇ ਉਹਨੇ ਅੱਜ ਤੱਕ ਸਾਡੀ ਪਿੱਠ ਨਹੀਂ ਲੱਗਣ ਦਿੱਤੀ ਭਾਜੀ।
ਹੂੰ
ਸਾਡੇ ਸ਼ਹਿਰ 'ਚ ਵੀ ਬਹੁਤ ਚਰਚੇ ਆ ਇਹ ਵੀ ਗੁਪਤਾ ਪਤਾ ਨਹੀਂ ਕੀ ਕਰਦਾ, ਕਿੱਥੋਂ ਖਾਂਦਾ, ਕਿੱਥੋਂ ਪੀਂਦਾ।
ਹੂੰ ਹੂੰ
ਤੇ ਮੈਂ ਪਰਸੋਂ ਜੇ ਇੱਕ ਸਟੇਟਸ ਵੀ ਪਾਇਆ ਸੀ ਵੀ ਸਾਡੀਆਂ ਲੱਤਾਂ ਖਿੱਚਣ ਵਾਲਿਆਂ ਨੂੰ ਇਹ ਨਹੀਂ ਪਤਾ ਵੀ ਸਾਡੀ ਬਾਂਹ ਤਾਂ ਉਸ ਅਕਾਲ ਪੁਰਖ ਨੇ ਫੜੀ ਹੋਈ, ਤੇ ਜਿਹਦੀ ਬਾਂਹ ਹੀ ਉਹਨੇ ਫੜੀ ਹੋਵੇ ਤਾਂ ਉਹਨੂੰ ਤਾਂ ਫਿਰ ਕੋਈ ਘਾਟਾ ਰਹਿੰਦਾ ਹੀ ਨਹੀਂ ਭਾਜੀ।
ਹੂੰ ਹੂੰ ਇਹ ਤਾਂ ਗੱਲ ਹੈ।
ਮੇਰੀ ਵਾਈਫ ਨੂੰ ਭਾਜੀ ਕਰੋਨਾ ਹੋਇਆ ਸੀਗਾ, ਉਦੋਂ ਹਾਂ ਸਾਰੇ ਹਸਪਤਾਲ ਫੁੱਲ ਸੀਗੇ, ਕਿਤੇ ਸਾਨੂੰ ਬੈੱਡ ਨਹੀਂ ਮਿਲਦਾ ਸੀ, ਨਾ ਮੇਰੇ ਕੋਲ ਪੈਸੇ ਸੀਗੇ, ਨਾ ਮੈਂ ਐਡੀ ਹੈਸੀਅਤ ਰੱਖਦਾ ਸੀ ਕਿ ਵੱਡੇ ਹਸਪਤਾਲਾਂ 'ਚ ਮੈਂ ਇਲਾਜ ਕਰਵਾ ਸਕਦਾ।
ਹੂੰ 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 ਬਸ ਸਹੀ ਸਹੀ।
ਸਿਵਲ ਹਸਪਤਾਲਾਂ ਦਾ ਤੁਹਾਨੂੰ ਪਤਾ ਹੀ ਸੀ ਕੀ ਹਾਲ ਸੀ।
ਹੂੰ
ਪਰ ਚਲੋ ਉਦੋਂ ਵੀ ਮਹਾਰਾਜ ਨੇ ਕੋਈ ਨਾ ਕੋਈ ਢੋ ਮੇਲਾ ਮਿਲਾਇਆ, ਪੈਸੇ ਵੀ ਆ ਗਏ, ਹਸਪਤਾਲ ਵੀ ਮਿਲ ਗਏ, ਬੈੱਡ ਵੀ ਹੋ ਗਏ, ਇਲਾਜ ਵੀ ਹੋ ਗਿਆ।
ਹੂੰ ਇਲਾਜ ਵੀ ਹੋ ਗਿਆ। ਹੂੰ
ਇਸ ਕਰਕੇ ਮੇਰੀ ਤਾਂ ਸਾਰੀ ਡੋਰ ਮਹਾਰਾਜ ਉਹਨਾਂ ਦੇ ਸਿਰ ਤੇ ਹੀ ਚੱਲਦੀ ਆ, ਉਹੀ ਦੇਈ ਜਾਂਦੇ ਆ, ਅਸੀਂ ਲਾਈ ਜਾਂਦੇ।
ਗੁਪਤਾ ਜੀ, ਜਦੋਂ ਤੁਸੀਂ ਸੱਚੇ ਦਿਲੋਂ ਤੁਰਦੇ ਆ ਨਾ, ਪਰਮਾਤਮਾ ਦਾ ਓਟ ਆਸਰਾ ਲੈ ਕੇ, ਤੇ ਕੋਈ ਵੀ ਜਿਹੜੀ ਰੁਕਾਵਟ ਜਿਹੜੀ ਆ ਮੂਹਰੇ ਆਉਂਦੀ ਨਹੀਂ।
ਹਾਂਜੀ ਬਸ। ਤੇ ਹੁਣ ਵੀ ਮੈਂ ਇੱਕ ਤੁਹਾਨੂੰ ਰੰਮੀ ਭਾਜੀ ਗੱਲ ਕਲੀਅਰ ਕਰ ਦਵਾਂ, ਸਾਡੇ ਲੋਕ ਇਹੀ ਗੱਲਾਂ ਕਰਦੇ ਆ ਵੀ ਗੁਪਤੇ ਨੂੰ ਪਤਾ ਨਹੀਂ ਕਿੰਨੇ ਲੱਖਾਂ ਰੁਪਈਆ ਬੱਸਾਂ 'ਚੋਂ ਬਚਦਾ।
ਹੂੰ ਹੂੰ
ਚਲੋ ਅਸੀਂ ਕਹਿੰਦੇ ਪ੍ਰਮਾਤਮਾ ਉਹਨਾਂ ਦੇ ਮੂੰਹ 'ਚ ਉਹ ਬਖਤਾਵਰ ਹੋਣ।
ਹੂੰ
ਸਾਡੀ ਸੋਚ ਸਿਰਫ ਸੇਵਾ ਦੀ ਆ।
ਹੂੰ
ਜੇ ਮੈਨੂੰ ਬੱਸ ਮਗਰ ਪੰਜ ਹਜ਼ਾਰ ਦਸ ਹਜ਼ਾਰ ਰੁਪਈਆ ਬਚ ਵੀ ਜਾਂਦਾ, ਮੈਂ ਆਪਣੇ ਪੰਜ ਸੱਤ ਦਿਨ ਵੀ ਭਾਜੀ ਭੰਦਾ।
ਹੂੰ ਹੂੰ
ਸੱਠ ਸੱਤਰ ਸਵਾਰੀਆਂ ਦੀ ਸਾਰੀ ਟੈਨਸ਼ਨ ਵੀ ਲੈ ਜਾਣੀ, ਉਹਨਾਂ ਦਾ ਰਹਿਣ ਦਾ ਇੰਤਜ਼ਾਮ ਉਹਨਾਂ ਦਾ ਰਹਿਣ ਦਾ ਇੰਤਜ਼ਾਮ ਵੀ ਕਰਨਾ।
ਸਹੀ, ਜ਼ਿੰਮੇਵਾਰੀ ਵੀ, ਜ਼ਿੰਮੇਵਾਰੀ ਵੀ।
ਵਧੀਆ ਆਪਣੇ ਵੱਲੋਂ ਕੋਸ਼ਿਸ਼ ਕਰੀਦੀ ਆ ਵਧੀਆ ਖਾਣਾ ਦਈਏ, ਵਧੀਆ ਰਹਿਣਾ ਦਈਏ।
ਹੂੰ
ਏਸੀ ਬੱਸਾਂ ਹੁੰਦੀਆਂ ਭਾਜੀ ਸਾਡੀਆਂ। ਬੱਸਾਂ ਵੀ ਅਸੀਂ ਖਨੌੜੀ ਤੋਂ, ਚੰਡੀਗੜ੍ਹ ਤੋਂ, ਬਠਿੰਡੇ ਤੋਂ, ਪਟਿਆਲੇ ਤੋਂ ਕਰੀਦੀਆਂ।
ਰਿਹਾਇਸ਼ ਵੀ ਵਧੀਆ।
ਰਿਹਾਇਸ਼ ਵੀ ਏਸੀ ਰਿਹਾਇਸ਼ ਹੋਊਗੀ ਭਾਜੀ।
ਓਕੇ।
ਤਿੰਨ ਜਾਣਿਆਂ ਨੂੰ ਇੱਕ ਕਮਰਾ ਦੇਈਦਾ ਭਾਜੀ, ਇੱਕ ਡਬਲ ਬੈੱਡ, ਇੱਕ ਐਕਸਟਰਾ ਬੈੱਡ, ਤੇ ਖਾਣਾ ਵੀ ਵਧੀਆ।
ਓਕੇ। ਸਹੀ।
ਔਰ ਜਿਹੜਾ ਖਾਣਾ ਵੀ ਸਾਡਾ ਪਿਓਰ ਸ਼ਾਕਾਹਾਰੀ ਹੁੰਦਾ, ਬਿਨਾਂ ਲਸਣ ਪਿਆਜ਼ ਤੋਂ ਭਾਜੀ, ਇਹ ਵੀ ਨਾਲ ਹੁੰਦਾ।
ਓਕੇ। ਠੀਕ ਆ।
ਵਧੀਆ ਸਾਰਾ ਮਹਾਰਾਜ ਦੀ ਕਿਰਪਾ ਨਾਲ ਸਾਰਾ ਕੁਝ ਵਧੀਆ ਰੱਖੀਦਾ।
ਸਿੱਖ ਧਰਮ ਦਾ ਹੀ।
ਗੁਪਤਾ ਜੀ, ਜਿੱਦਾਂ ਤੁਸੀਂ ਹੁਣ ਜਾਂਦੇ ਆ ਆਪਣੇ ਹਿੰਦੂ ਤੀਰਥ ਸਥਾਨਾਂ ਤੇ ਹੀ ਜਾਂਦੇ ਹੋ, ਮ- ਮਨ ਦੇ ਵਿੱਚ ਇਹ ਵੀ ਕਦੀ ਦਿਮਾਗ 'ਚ ਆਇਆ ਕਿ ਜਿਹੜੇ ਸਿੱਖਾਂ ਦੇ ਵੀ, ਕਿਉਂਕਿ ਆਪਾਂ ਪੰਜਾਬ 'ਚ ਰਹਿੰਦੇ ਹਾਂ, ਹਿੰਦੂ ਸਿੱਖ ਸਾਰੇ ਜਾਤਾਂ ਇਕੱਠੀਆਂ ਆਪਾਂ ਨਾ, ਇਹ ਵੀ ਕਦੀ ਮਨ 'ਚ ਆਇਆ ਕਿ ਕਿਤੇ ਉਧਰਲੇ ਪਾਸੇ ਵੀ ਸਿੱਖ ਧਰਮਾਂ, ਮਤਲਬ ਕਿ ਸਿੱਖ ਤੀਰਥ ਸਥਾਨ ਜਿਹੜੇ ਆ, ਉੱਥੇ ਵੀ ਸੰਗਤ ਨੂੰ ਲੈ ਕੇ ਜਾਇਆ ਜਾਵੇ?
ਹਾਂਜੀ ਭਾਜੀ, ਬਿਲਕੁਲ ਭਾਜੀ, ਹਾਂਜੀ ਹਾਂਜੀ ਭਾਜੀ ਮੈਂ ਹਾਂਜੀ ਜ਼ਰੂਰ, ਮੈਂ ਉਹੀ ਤਾਂ ਮੈਂ ਜ਼ਰੂਰ ਜੇ ਮੈਨੂੰ ਮੌਕਾ ਮਿਲਿਆ, ਵਾਹਿਗੁਰੂ ਨੇ ਬਖਸ਼ਿਆ, ਤਾਂ ਮੈਂ ਜ਼ਰੂਰ ਲੈ ਕੇ ਜਾਊਂਗਾ। ਵੈਸੇ ਫਿਲਹਾਲ ਸਾਡੇ ਗੜ੍ਹਦੀਵਾਲਾ ਚ ਬਲਦੇਵ ਭਾਜੀ ਹੈਗੇ ਆ, ਬਿਜਲੀ ਵਾਲੇ, ਸਰਹਾਲੇ ਵਾਲੇ, ਇਹ ਸੇਵਾਵਾਂ ਨਿਭਾ ਰਹੇ ਆ।
ਹੂੰ ਓਕੇ।
ਉਹ ਬੱਸ ਲੈ ਕੇ ਜਾਂਦੇ ਆ, ਅਸੀਂ ਉਹਨਾਂ ਨੂੰ ਭੇਜ ਦਈਦੀਆਂ ਸਵਾਰੀਆਂ।
ਹੂੰ ਹੂੰ ਹੂੰ
ਮੈਂ ਖੁਦ ਵੀ ਕਈ ਵਾਰੀ ਉਹਨਾਂ ਨਾਲ ਗਿਆ, ਮੇਰੇ ਪਰਿਵਾਰ 'ਚ ਵੀ ਜਾਂਦੇ ਆ।
ਓਕੇ।
ਔਰ ਜਦੋਂ ਵੀ ਮੈਂ ਅੰਮ੍ਰਿਤਸਰ ਜਾਵਾਂ ਤਾਂ ਸ਼੍ਰੀ ਦਰਬਾਰ ਸਾਹਿਬ 'ਚ ਮੈਂ ਨਤਮਸਤਕ ਹੋ ਕੇ ਜ਼ਰੂਰ ਆ।
ਹੂੰ ਓਕੇ।
ਸਿੱਖ ਭਰਾ ਮੇਰੇ ਸਾਰੇ ਹੈਗੇ ਆ, ਮੇਰੀ ਪੂਰੀ ਆਸਥਾ ਭਾਜੀ।
ਹੂੰ
ਮੈਨੂੰ ਹਿੰਦੂ ਸਿੱਖ ਨਾਲ ਕੋਈ ਲੈਣਾ ਦੇਣਾ ਨਹੀਂ, ਅਸੀਂ ਇਨਸਾਨੀਅਤ ਨਾਲ ਚੱਲੀਏ।
ਹੂੰ ਇਨਸਾਨ ਸਭ ਤੋਂ ਵੱਡੀ, ਸਭ ਤੋਂ ਵੱਡੀ ਇਨਸਾਨੀਅਤ ਆ ਗੁਪਤਾ ਜੀ।
ਹਾਂ ਬਸ,
ਪਰਮਾਤਮਾ ਦਾ ਓਟ ਆਸਰਾ ਲੈ ਕੇ ਤੁਸੀਂ ਤੁਰੇ ਹੋ ਆ, ਤੇ ਬਾਕੀ ਲੋਕਾਂ ਨੇ ਜਿਹੜੀਆਂ ਗੱਲਾਂ ਉਹ ਕਰਨੀਆਂ ਹੁੰਦੀਆਂ ਆ।
ਹਾਂ ਬਸ, ਉਹ ਕਰਨੀਆਂ ਹੁੰਦੀਆਂ, ਬਿਲਕੁਲ ਬਿਲਕੁਲ।
ਲੋਕਾਂ ਨੂੰ ਮੌਕਾ ਚਾਹੀਦਾ, ਲੋਕਾਂ ਨੂੰ ਕਹਿੰਦੇ ਤੇ ਮੂੰਹ ਦਾ ਸਵਾਦ ਜਿਹੜਾ ਨਾ ਉਹ ਲੈਣਾ ਹੀ ਹੁੰਦਾ ਲੋਕਾਂ ਨੇ, ਉਹਨਾਂ ਨੂੰ ਸਵਾਦ ਲੈਣ ਦਿਓ।
ਹਾਂ ਹਾਂ ਬਸ ਬਸ ਬਸ। ਲੋਕ ਬਹੁਤ ਕੁਝ ਕਹਿੰਦੇ ਆ ਭਾਜੀ।
ਤੁਸੀਂ ਤੁਸੀਂ ਆਪਣੇ ਸੱਚੇ ਦਿਲੋਂ ਨਿਸ਼ਕਾਮ ਸੇਵਾ ਕਰੀ ਜਾਓ, ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ।
ਹਾਂ ਬਸ ਬਸ ਬਸ। ਹੁਣ ਜਿੱਥੇ ਵੀ ਆਪਾਂ ਭਾਜੀ ਜਾਂਦੇ ਆ, ਜੇ ਆਪਾਂ ਹਿੰਦੂ ਮੰਨ ਲਓ ਹੁਣ ਅਸੀਂ ਅਯੋਧਿਆ ਧਾਮ ਗਏ ਜਾਂ ਕਿਤੇ ਵੀ ਜਾਂਦੇ ਆ, ਉੱਥੇ ਗੁਰੂ ਘਰ ਵੀ ਆਉਂਦੇ ਭਾਜੀ, ਅਸੀਂ ਉੱਥੇ ਵੀ ਨਤਮਸਤਕ ਹੋਈਦਾ।
ਸਮਾਂ ਹੂੰ ਬਿਲਕੁਲ ਸਹੀ ਹੈ।
ਜੇ ਰਾਸਤੇ 'ਚ ਮੰਨ ਲਓ ਕਦੇ ਸਾਨੂੰ ਦੇਰ ਸਵੇਰ ਹਨੇਰਾ ਪੈਂਦਾ, ਰਾਸਤੇ 'ਚ ਗੁਰੂ ਧਾਮ ਆ ਗਏ, ਤਾਂ ਅਸੀਂ ਭਾਜੀ ਉੱਥੇ ਵੀ ਰੁਕੀਦਾ।
ਹੂੰ ਹੂੰ
ਅਸੀਂ ਸਾਨੂੰ ਸਾਡੇ ਲਈ ਸਾਰੇ ਧਰਮ ਇੱਕੋ ਜਿਹੇ ਆ ਭਾਜੀ।
ਦੇਖੋ, ਚਾਹੇ ਪਹਾੜਾਂ ਦੀ ਚਲ ਜਾਓ, ਚਾਹੇ ਸਮੁੰਦਰਾਂ ਦੀ ਚਲ ਜਾਓ, ਚਾਹੇ ਗੱਭੇ ਦੀ ਚਲ ਜਾਓ, ਜਾਣਾ ਪਰਮਾਤਮਾ ਦੇ ਘਰ ਹੀ ਆ, ਠੀਕ ਆ ਨਾ?
ਹਾਂ ਪਰਮਾਤਮਾ ਦਾ ਹੀ ਹੈ ਬਸ, ਰਾਸਤਾ ਅਲੱਗ-ਅਲੱਗ ਹੋ ਸਕਦਾ, ਮੰਜ਼ਿਲ ਇੱਕੋ ਹੀ ਆ ਭਾਜੀ ਬਸ।
ਤੇ ਅਲੱਗ-ਅਲੱਗ ਹੋ ਸਕਦਾ, ਮੰਜ਼ਿਲ ਇੱਕ ਹੀ ਆ। ਤੇ ਇਸ ਕਰਕੇ ਤੁਸੀਂ ਬਹੁਤ ਵਧੀਆ ਕੰਮ ਕਰ ਰਹੇ ਆ, ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ।
ਹਾਂਜੀ,
ਬਹੁਤ ਬਹੁਤ ਧੰਨਵਾਦ ਤੁਹਾਡਾ।
ਜੈ ਸ਼੍ਰੀ ਰਾਮ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੈ ਸ਼੍ਰੀ ਰਾਮ, ਵਾਹਿਗੁਰੂ।